ਵਿਸ਼ਵਾਸ ਹੈ ਸਾਡੇ ਪ੍ਰਤੀ ਔਰ ਅਸੀਂ ਜਿਹੜਾ ਕੰਮ ਕਰਾਵਿ ਰਹੇ ਆ ਜਿਵੇਂ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਗਲੀਆਂ ਨਾਲੀਆਂ ਤੇ ਸ਼ਮਸ਼ਾਨ ਘਾਟ ਇਸ ਟਾਈਮ ਦੇ ਉੱਤੇ ਜਿਹੜੀ ਲੋਕਾਂ ਵਾਸਤੇ ਬਣੇ ਪਏ ਐ ਜਿਹੜੀ ਕਿ 70 ਸਾਲਾਂ ਤੋਂ ਜਿਹੜੀਆਂ ਗਵਰਨਮੈਂਟਸ ਆਈਆਂ ਨੇ ਮੰਤਰੀ ਵੀ ਰਹੇ ਐ ਐਮ ਐਲ ਏ ਵੀ ਰਹੇ ਐ ਤਦ ਵੀ ਉਹਨਾਂ ਦੇ ਕੰਮ ਨਹੀਂ ਹੋਏ ਸੀਗੇ ਬਟ ਵੀ ਮੈਨੂੰ ਤੇ 5 ਮਹੀਨੇ ਮਿਲੇ ਜੀ ਪੰਜਾਂ ਮਹੀਨਿਆਂ ਦੇ ਵਿੱਚ ਮੇਰੇ ਵਰਕਰਸ ਮੇਰੇ ਨਾਲ ਮੇਰੇ ਬਲਾਕ ਪ੍ਰਧਾਨ ਖੜੇ ਨੇ ਮੇਰੇ ਯੂਥ ਲੀਡਰਸ ਖੜੇ ਨੇ ਅਸੀਂ ਸਾਰਿਆਂ ਨੇ ਦਿਨ ਰਾਤ ਕਰਕੇ ਜਿੰਨਾ ਵੀ ਹੋ ਸਕਦਾ ਜਿੰਨਾ ਸਾਡਾ ਹਲਕਾ ਪਿੱਛੇ ਪਿਆ ਸੀਗਾ ਤਿੰਨ ਸਾਡੇ ਸਾਢੇ 3 ਸਾਲ ਹੀ ਹੋ ਗਿਆ ਸਾਢੇ 3 ਸਾਲ ਜਿੰਨਾ ਸਾਡਾ ਹਲਕਾ ਪਿੱਛੇ ਪਿਆ ਸੀਗਾ ਅਸੀਂ 5 ਮਹੀਨਿਆਂ ਦੇ ਵਿੱਚ ਉਹਨੂੰ ਕੋਪਪ ਆਪ ਕਰਕੇ ਉੱਤੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ ਬਾਕੀ ਵੇਖੋ ਮੈਂ ਧੰਨਵਾਦ ਕਰੂੰਗੀ ਆਪਣੇ ਹਲਕੇ ਵਾਲਿਆਂ ਦਾ ਰਾਜਸਥਾਨ ਸੀ ਹਲਕੇ ਦਾ ਜਿਨ੍ਹਾਂ ਨੇ ਮੈਨੂੰ ਆਪਣੀ ਧੀ ਮੰਨਿਆ ਭੈਣ ਮੰਨਿਆ ਹਨਾ ਸਾਡੇ ਤੇ ਵਿਸ਼ਵਾਸ ਜਤਾਇਆ ਔਰ ਅਸੀਂ ਜਿਹੜੀਆਂ ਸੀਟਾਂ ਗੱਡ ਕੇ ਲੈ ਕੇ ਜਾਈਏ ਕਾਂਗਰਸੀਆਂ ਵੱਲੋਂ ਬੜੇ ਗੰਭੀਰ ਇਲਜ਼ਾਮ ਲਗਾਏ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਕਾਗਜ਼ ਰਗ ਕਾਗਜ਼ ਰਗ ਦੀ ਸੀਰੀਏ ਨੇ ਉਹਨਾਂ ਨੂੰ ਕੀ ਜਵਾਬ ਹੈ ਜਿਹੜੀ ਦੇਖੋ ਮੇਰੀ ਗੱਲ ਸੁਣੋ ਕਾਂਗਰਸ ਨੂੰ ਚੰਗੇ ਤਰੀਕੇ ਦੇ ਨਾਲ ਪਤਾ ਸੀਗਾ ਕਿ ਉਹ ਨਹੀਂ ਜਿੱਤ ਰਹੇ ਪੰਜ ਦੀਆਂ ਪੰਜ ਜ਼ਿਲ੍ਹਾ ਪ੍ਰੈਸ਼ਰ ਦੇ ਵਿੱਚ ਅਸੀਂ ਕਿਸੇ ਦੇ ਵਾਪਸ ਕਾਗਜ਼ ਨਹੀਂ ਲਏ ਨਾ ਹੀ ਉਹਨਾਂ ਦੇ ਕਰਾਏ ਹੈ ਉਹਨਾਂ ਨੇ ਖੁਦ ਵਾਪਸ ਲਏ ਆ ਬਲਾਕ ਸੰਮਤੀਆਂ ਦੇ ਵੀ ਉਹਨਾਂ ਦੇ ਕਾਗਜ਼ ਸੀਗੇ ਹਰਸ਼ਾਸ਼ੀਨਾ ਬਲਾਕ ਚ ਪੁੱਛੋ ਕਿਸੇ ਦੇ ਵੀ ਕਾਗਜ਼ ਰਿਜੈਕਟ ਹੋਏ ਹੋਣ ਹਰਸ਼ਾਸ਼ੀਨਾ ਬਲਾਕ ਦੇ ਵਿੱਚ ਉਹਨਾਂ ਨੇ ਆਪ ਹੀ ਲਏ ਆ ਉਹਨਾਂ ਨੇ ਆਪਣੀ ਹਾਰ ਪਹਿਲਾਂ ਹੀ ਮੰਨ ਲਈ ਸੀਗੀ ਉਹਨਾਂ ਨੂੰ ਪਤਾ ਸੀਗਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਰਾਜਸਥਾਨ ਸੀ ਹਲਕੇ ਚ ਲੀਡ ਕੱਢੂਗੀ ਇਸੇ ਕਰਕੇ ਉਹਨਾਂ ਨੇ ਉਹ ਘਰ ਬੈਠ ਗਏ ਕੀ ਕਾਰਨ ਹੈ ਕਿ ਤੁਸੀਂ ਕਹਿ ਰਹੇ ਜੀ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਇਲਾਕੇ ਦੇ ਵਿੱਚ ਬਹੁਤ ਕਮੀਆਂ ਸ਼ਮਸ਼ਾਨ ਘਾਟਿਆ ਇਤਹਾਸ ਦੀਆਂ ਬਹੁਤ ਕਮੀਆਂ ਹੈ ਸਰਕਾਰਾਂ ਦੇ ਲੋਕ ਕੀ ਚਤਨ ਤੋਂ ਬਾਅਦ ਮੰਤਰੀ ਬਣਨ ਤੋਂ ਬਾਅਦ ਉਸ ਇਲਾਕੇ 'ਚ ਕੰਮ ਨਹੀਂ ਕੀਤਾ ਕਿ ਲੋਕਾਂ ਦੀ ਗੱਲ ਬਾਤ ਨਹੀਂ ਸੁਣੇਗੀ ਪੀਖੋ ਇਹਦੇ 'ਚ ਨਾ ਤਿੰਨ ਚਾਰ ਗੱਲਾਂ ਆਇ ਇੱਕ ਤੇ ਪਹਿਲੀ ਗੱਲ ਤੇ ਆ ਵੀ ਕੁਝ ਲੋਕ ਕੀ ਜਿਹੜੇ ਹੁੰਦੇ ਆ ਪੈਸੇ ਵੰਡ ਕੇ ਇਲੈਕਸ਼ਨ ਜਿੱਤਣ ਆਂਦੇ ਆ ਔਰ ਉਹ ਜਿਹੜੇ ਅੱਗੇ ਲੋਕੀ ਵੀ ਹੁੰਦੇ ਇਟਸ ਨੋਟ ਅਬਾਊਟ ਓਨਲੀ ਲੀਡਰ ਮੈਂ ਲੀਡਰ ਦੀ ਗੱਲ ਕਰੂੰਗੀ ਉਹ ਲੋਕੀ ਵੀ ਹੋਂਨੇ ਜ਼ਿੰਮੇਵਾਰ ਹੁੰਦੇ ਆ ਜਿਹੜੇ ਕਿ ਕੱਲੇ ਸਿਰਫ ਪੈਸੇ ਲੈ ਕੇ ਉਸ ਟਾਈਮ ਨੂੰ ਸਾਰਦੇ ਆ ਉਸ ਟਾਈਮ ਨੂੰ ਉਹ ਵੋਟਾਂ ਪੁਆਲੀਆਂ ਪੈਸੇ ਲੈ ਲੇ ਕੰਮ ਖਤਮ ਉਹ ਲੀਡਰ ਵੀ ਸੋਚਦਾ ਵੀ ਮੈਂ ਪੈਸੇ ਦਿੱਤੇ ਆ ਤੇ ਮੇਰਾ ਕੀ ਲੈਣਾ ਦੇਣਾ ਮੈਂ ਵਾਪਸ ਆਵਾਂ ਹਨਾ ਵੀ ਉਹ ਆਪਣੇ ਪੈਸੇ ਭਰਨੇ ਸ਼ੁਰੂ ਕਰ ਦਿੰਦਾ ਇਕੱਠੇ ਕਰਨੇ ਸ਼ੁਰੂ ਕਰ ਦਿੰਦਾ ਜਿੰਨੇ ਮੈਂ ਲਾਏ ਆ ਉਹ ਤੋਂ ਮੈਂ ਡਬਲ ਕਮਾ ਲਾ ਇਹਦੇ ਵਿੱਚ ਤੇ ਦੋਹਾਂ ਤਰ੍ਹਾਂ ਦੀ ਹੀ ਗਲਤੀ ਹੈ ਪਰ ਜਿਹੜੇ ਲੋਕੀ ਜਿਵੇਂ ਡੇਰੇ ਹੈ ਅ ਐਜੂਕੇਟਿਡ ਲੋਕੀ ਹੈ ਜਿਹੜੇ ਕਾਫੀ ਜ਼ਿਆਦਾ ਜਿਹੜੇ ਫਾਈਨੈਂਸ਼ਲੀ ਵੀ ਠੀਕ ਹੈ ਉਹਨਾਂ ਲੋਕਾਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੂੰਗੀ ਕਿ ਆਪਾਂ ਨੂੰ ਐਜੂਕੇਟਿਡ ਤੇ ਵਧੀਆ ਲੀਡਰ ਜਿਹੜੇ ਆ ਉਹ ਚਾਹੀਦੇ ਆ ਤਾਂ ਕਿ ਆਪਾਂ ਉਹਨਾਂ ਦੀ ਆਪਾਂ ਕਮ ਸੇ ਕਮ ਕੁਐਸ਼ਨ ਤੇ ਕਰ ਸਕੀਏ ਉਹਨ ਲੋਕ ਕਿਉਂ ਵੇ ਸਿਆਣੇ ਹੋ ਚੁੱਕੇ ਆ ਮੈਂ ਜਿੰਨਾ ਆਪਣੇ ਇਲਾਕੇ ਦੇ ਵਿੱਚ ਘੁੰਮੀ ਆ ਸਾਰੇ ਇਹੀ ਗੱਲ ਕਹਿੰਦੇ ਕਿ ਮੈਮ ਆ ਵੇਖੋ ਸੜਕ ਆ ਵੇਖੋ ਸ਼ਮਸ਼ਾਨ ਘਾਟ ਇਹ ਤੁਸੀਂ ਸਾਡੇ ਕੰਮ ਕਰੋਗੇ ਤੇ ਅਸੀਂ ਤੁਹਾਨੂੰ ਵੋਟ ਪਾਵਾਂਗੇ ਐਬਸੋਲੂਟਲੀ ਰਾਈਟ ਉਹ ਸਹੀ ਕਹਿੰਦੇ ਆ ਜੇ ਡਿਵੈਲਪਮੈਂਟ ਹੋਊਗੀ ਤੇ ਤਾਦੀ ਉਹ ਸਾਨੂੰ ਵੋਟ ਪਾਣਗੇ ਅਜੀ ਬਿਲਕੁਲ ਲੋਕੀ ਜਿਹੜੇ ਹਨ ਇੱਕ ਜਿਹੜੀ ਪਹਿਲੋਂ ਕੱਟਰਤਾ ਸੀਗੀ ਨਾ ਕਿ ਮੈਂ ਕਾਲੀ ਐ ਮੈਂ ਕਾਂਗਰਸੀ ਐ ਮੈਂ ਇਹ ਫਲਾਣਾ ਪਾਰਟੀ ਦਾ ਐ ਹੁਣ ਲੋਕ ਕਿਉਂ ਵਿਖਣਾ ਘਟ ਗਿਆ ਹੁਣ ਲੋਕੀ ਇਹ ਕਹਿੰਦੇ ਕਿ ਸਾਡਾ ਰਾਹ ਆ ਰਾਹ ਕਿਨੇ ਬਣਾਇਆ ਹੈ ਸਾਡੀਆਂ ਸ਼ਮਸ਼ਾਦ ਘਾਟ ਕਿਨੇ ਬਣਾਈਆਂ ਸਾਨੂੰ ਲਾਈਟਾਂ ਕਿਨੇ ਲਵਾ ਕੇ ਦਿੱਤੀਆਂ ਨੇ ਪਹਿ ਲੋਕੀ ਉਹਨਾਂ ਨੂੰ ਦਿੰਦੇ ਆ ਜੀ ਵਿਸ਼ਵਾਸ ਹੈ ਸਾਡੇ ਪ੍ਰਤੀ ਔਰ ਅਸੀਂ ਜਿਹੜਾ ਕੰਮ ਕਰਾ ਵੀ ਰਹੇ ਹਾਂ ਜਿਵੇਂ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਗਲੀਆਂ ਨਾਲੀਆਂ ਤੇ ਸ਼ਮਸ਼ਾਨ ਘਾਟ ਅਸ ਟਾਈਮ ਦੇ ਉੱਤੇ ਜਿਹੜੀ ਲੋਕਾਂ ਵਾਸਤੇ ਬਣੇ ਪਏ ਐ ਜਿਹੜੀ ਕਿ 70 ਸਾਲਾਂ ਤੋਂ ਜਿਹੜੀਆਂ ਗਵਰਨਮੈਂਟਸ ਆਈਆਂ ਨੇ ਮੰਤਰੀ ਵੀ ਰਹੇ ਐ ਐਮਐਲਏ ਵੀ ਰਹੇ ਐ ਤਦ ਵੀ ਉਹਨਾਂ ਦੇ ਕੰਮ ਨਹੀਂ ਹੋਏ ਸੀਗੇ ਬਟ ਵੀ ਮੈਨੂੰ ਤੇ 5 ਮਹੀਨੇ ਮਿਲਿਆ ਜੀ 5 ਮਹੀਨਿਆਂ ਦੇ ਵਿੱਚ ਮੇਰੇ ਵਰਕਰਸ ਮੇਰੇ ਨਾਲ ਮੇਰੇ ਬਲਾਕ ਪ੍ਰਧਾਨ ਖੜੇ ਨੇ ਮੇਰੇ ਯੂਥ ਲੀਡਰਸ ਖੜੇ ਨੇ ਅਸੀਂ ਸਾਰਿਆਂ ਨੇ ਦਿਨ ਰਾਤ ਕਰਕੇ ਜਿੰਨਾ ਵੀ ਹੋ ਸਕਦਾ ਜਿੰਨਾ ਸਾਡਾ ਹਲਕਾ ਪਿੱਛੇ ਪਿਆ ਸੀਗਾ ਤਿੰਨ ਸਾਡੇ ਸਾਢੇ 3 ਸਾਲ ਹੀ ਹੋ ਗਿਆ ਸਾਢੇ 3 ਸਾਲ ਜਿੰਨਾ ਸਾਡਾ ਹਲਕਾ ਪਿੱਛੇ ਪਿਆ ਸੀਗਾ ਅਸੀਂ 5 ਮਹੀਨਿਆਂ ਦੇ ਵਿੱਚ ਉਹਨੂੰ ਕੋਪਪ ਅਪ ਕਰਕੇ ਉੱਤੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ ਬਾਕੀ ਵੇਖੋ ਮੈਂ ਧੰਨਵਾਦ ਕਰੂੰਗੀ ਆਪਣੇ ਹਲਕੇ ਵਾਲਿਆਂ ਦਾ ਰਾਜਸਥਾਨ ਸੀ ਹਲਕੇ ਦਾ ਜਿਨ੍ਹਾਂ ਨੇ ਮੈਨੂੰ ਆਪਣੀ ਧੀ ਮੰਨਿਆ ਭੈਣ ਮੰਨਿਆ ਹਨਾ ਸਾਡੇ ਤੇ ਵਿਸ਼ਵਾਸ ਜਤਾਇਆ ਔਰ ਅਸੀਂ ਜਿਹੜੀਆਂ ਸੀਟਾਂ ਗਾੜੀ ਕੇ ਲੈ ਕੇ ਜਾਈਏ ਕਾਂਗਰਸੀਆਂ ਵੱਲੋਂ ਬੜੇ ਗੰਭੀਰ ਇਲਜ਼ਾਮ ਲਗਾਉਂਦੇ ਸੀ ਆਮ ਆਦਮੀ ਪਾਰਟੀ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਕਾਗਜ਼ਾਤ ਕਾਗਜ਼ਾਤ ਦੀ ਕਸੂਰੀਏ ਨੇ ਹੁਣ ਉਹਨਾਂ ਨੂੰ ਕੀ ਜਵਾਬ ਹੈ ਜਿਹੜੀ ਦੇ ਵੇਖੋ ਮੇਰੀ ਗੱ ਚੰਗੇ ਤਰੀਕੇ ਦੇ ਨਾਲ ਪਤਾ ਸੀਗਾ ਕਿ ਉਹ ਨਹੀਂ ਜਿੱਤ ਰਹੇ ਪੰਜ ਦੀਆਂ ਪੰਜ ਜਿਲ੍ਹਾ ਪ੍ਰੈਸ਼ਰ ਦੇ ਵਿੱਚ ਅਸੀਂ ਕਿਸੇ ਦੇ ਵਾਪਸ ਕਾਗਜ਼ ਨਹੀਂ ਲਏ ਤਾਂ ਨਹੀਂ ਉਹਨਾਂ ਦੇ ਕਰਾਏ ਆ ਉਹਨਾਂ ਨੇ ਖੁਦ ਵਾਪਸ ਲਏ ਆ ਬਲਾਕ ਸੰਮਤੀਆਂ ਦੇ ਵੀ ਉਹਨਾਂ ਦੇ ਕਾਗਜ਼ ਸੀਗੇ ਹਰਸ਼ਾਸ਼ੀਨਾ ਬਲਾਗ ਚ ਪੁੱਛੋ ਕਿਸੇ ਦੇ ਵੀ ਕਾਗਜ਼ ਰਿਜੈਕਟ ਹੋਏ ਹੋਣ ਹਰਸ਼ਾਸ਼ੀਨਾ ਬਲਾਗ ਦੇ ਵਿੱਚ ਉਹਨਾਂ ਨੇ ਆਪ ਹੀ ਲਏ ਆ ਉਹਨਾਂ ਨੇ ਆਪਣੀ ਹਰ ਪਹਿਲਾਂ ਹੀ ਮੰਨ ਲਈ ਸੀਗੀ ਉਹਨਾਂ ਨੂੰ ਪਤਾ ਸੀਗਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਰਾਜਸਥਾਨ ਸੀ ਹਲਕੇ ਚ ਲੀਡ ਕੱਢੂਗੀ ਇਸੇ ਕਰਕੇ ਉਹਨਾਂ ਨੇ ਉਹ ਘਰ ਬੈਠ ਗਏ ਕੀ ਕਾਰਨ ਹੈ ਕਿ ਤੁਸੀਂ ਕਹਿ ਰਹੇ ਜੀ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਇਲਾਕੇ ਦੇ ਵਿੱਚ ਬਹੁਤ ਕਮੀਆਂ ਸ਼ਮਸ਼ਾਨ ਘਾਟਿਆ ਇਤਵਾਂ ਦੀਆਂ ਬਹੁਤ ਕਮੀਆਂ ਹੈ ਸਤਾਰਾ ਲੋਕ ਕੀ ਚਿੱਤਨ ਤੋਂ ਬਾਅਦ ਮੰਤਰੀ ਬਣਨ ਤੋਂ ਬਾਅਦ ਉਸ ਇਲਾਕੇ 'ਚ ਕੰਮ ਨਹੀਂ ਕੀਤਾ ਕਿ ਲੋਕਾਂ ਦੀ ਗੱਲਬਾਤ ਨਹੀਂ ਸੁਣੀਗੇ ਵੇਖੋ ਇਹਦੇ 'ਚ ਨਾ ਤਿੰਨ ਚਾਰ ਗੱਲਾਂ ਆ ਇੱਕ ਤੇ ਪਹਿਲੀ ਗੱਲ ਤੇ ਆ ਵੀ ਕੁਝ ਲੋਕੀ ਜਿਹੜੀ ਹੁੰਦੇ ਆ ਪੈਸੇ ਵੰਡ ਕੇ ਇਲੈਕਸ਼ਨ ਜਿੱਤਣ ਆਂਦੇ ਆ ਔਰ ਉਹ ਜਿਹੜੇ ਅੱਗੇ ਲੋਕੀ ਵੀ ਹੁੰਦੇ ਇਟਸ ਨੋਟ ਅਬਾਊਟ ਓਨਲੀ ਲੀਡਰ ਮੈਂ ਲੀਡਰ ਦੀ ਗੱਲ ਕਰੂੰਗੀ ਉਹ ਲੋਕੀ ਵੀ ਹੁੰਨੇ ਜ਼ਿੰਮੇਵਾਰ ਹੁੰਦੇ ਆ ਜਿਹੜੇ ਕਿ ਕੱਲੇ ਸਿਰਫ ਪੈਸੇ ਲੈ ਕੇ ਉਸ ਟਾਈਮ ਨੂੰ ਸਾਰਦੇ ਆ ਉਸ ਟਾਈਮ ਨੂੰ ਉਹ ਵੋਟਾਂ ਪੁਆਲੀਆਂ ਪੈਸੇ ਲੈਲੇ ਕੰਮ ਖਤਮ ਉਹ ਲੀਡਰ ਵੀ ਸੋਚਦਾ ਵੀ ਮੈਂ ਪੈਸੇ ਦਿੱਤੇ ਆ ਤੇ ਮੇਰਾ ਕੀ ਲੈਣਾ ਦੇਣਾ ਮੈਂ ਵਾਪਸ ਆਵਾਂ ਹਨਾ ਵੀ ਉਹ ਆਪਣੇ ਪੈਸੇ ਪਰਨੇ ਸ਼ੁਰੂ ਕਰ ਦਿੰਦਾ ਇਕੱਠੇ ਕਰਨੇ ਸ਼ੁਰੂ ਕਰ ਦਿੰਦਾ ਜਿੰਨੇ ਮੈਂ ਲਾਏ ਆ ਉਹ ਤੋਂ ਮੈਂ ਡਬਲ ਕਮਾ ਲਾ ਇਹਦੇ ਵਿੱਚ ਤੇ ਦੋਹਾਂ ਤਰ੍ਹਾਂ ਦੀ ਹੀ ਗਲਤੀ ਹੈ ਪਰ ਜਿਹੜੇ ਲੋਕੀ ਜਿਵੇਂ ਡੇਰੇ ਹੈ ਅ ਐਜੂਕੇਟਿਡ ਲੋਕੀ ਹੈ ਜਿਹੜੇ ਕਾਫੀ ਜ਼ਿਆਦਾ ਜਿਹੜੇ ਫਾਈਨੈਂਸ਼ਲੀ ਵੀ ਠੀਕ ਹੈ ਉਹਨਾਂ ਲੋਕਾਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੂੰਗੀ ਕਿ ਆਪਾਂ ਨੂੰ ਐਜੂਕੇਟਿਡ ਤੇ ਵਧੀਆ ਲੀਡਰ ਜਿਹੜੇ ਆ ਉਹ ਚਾਹੀਦੇ ਆ ਤਾਂ ਕਿ ਆਪਾਂ ਉਹਨਾਂ ਦੀ ਆਪਾਂ ਕਮਸ਼ੇਗਮ ਕੁਐਸਚਨ ਤੇ ਕਰ ਸਕੀਏ ਉਹਨ ਲੋਕ ਕਿਉਂ ਵੇ ਸਿਆਣੇ ਹੋ ਚੁੱਕੇ ਆ ਮੈਂ ਜਿੰਨਾ ਘਾਪੇ ਇਲਾਕੇ ਦੇ ਵਿੱਚ ਘੁੰਮੀ ਆ ਸਾਰੇ ਇਹੀ ਗੱਲ ਕਹਿੰਦੇ ਕਿ ਮੈਮ ਆ ਵੇਖੋ ਸੜਕ ਆ ਵੇਖੋ ਸ਼ਮਸ਼ਾਨ ਘਾਟ ਇਹ ਤੁਸੀਂ ਸਾਡੇ ਕੰਮ ਕਰੋਗੇ ਤੇ ਅਸੀਂ ਤੁਹਾਨੂੰ ਵੋਟ ਪਾਵਾਂਗੇ ਐਬਸੋਲੂਟਲੀ ਰਾਈਟ ਉਹ ਸਹੀ ਕਹਿੰਦੇ ਆ ਜੇ ਡਿਵੈਲਪਮੈਂਟ ਹੋਊਗੀ ਤੇ ਤਾਂ ਦੀ ਉਹ ਸਾਨੂੰ ਵੋਟ ਅਜੀ ਬਿਲਕੁਲ ਲੋਕੀ ਜਿਹੜੇ ਹਨ ਇੱਕ ਜਿਹੜੀ ਪਹਿਲੋਂ ਕੱਟੜਤਾ ਸੀਗੀ ਨਾ ਕਿ ਮੈਂ ਕਾਲੀ ਆ ਮੈਂ ਕਾਂਗਰਸੀ ਆ ਮੈਂ ਇਹ ਫਲਾਣਾ ਪਾਰਟੀ ਦਾ ਆ ਹੁਣ ਲੋਕ ਕਿਉਂ ਵੇਖਣਾ ਘਟ ਗਿਆ ਹੁਣ ਲੋਕੀ ਇਹ ਕਹਿੰਦੇ ਆ ਕਿ ਸਾਡਾ ਰਾਹ ਆ ਰਾਹ ਕਿਨੇ ਬਣਾਇਆ ਸਾਡੀਆਂ ਸ਼ਮਸ਼ਾਦ ਘਾਟ ਕਿਨੇ ਬਣਾਈਆਂ ਸਾਨੂੰ ਲਾਈਟਾਂ ਕਿਨੇ ਲਵਾ ਕੇ ਦਿੱਤੀਆਂ ਨੇ ਪਹਿ ਲੋਕੀ ਉਹਨਾਂ ਨੂੰ ਦਿੰਦੇ ਆ ਜੀ